ਪੰਜਾਬ ਦੀ ਸਭ ਤੋਂ ਵੱਡੀ ਸੇਲ ਲੱਗ ਚੁੱਕੀ ਹੈ ਜੀ ਲੁਧਿਆਣੇ ਸ਼ਹਿਰ ਦੇ ਵਿੱਚ।
ਜਿੱਥੇ ਤੁਹਾਨੂੰ ਮਿਲਣਗੇ ਸੂਟ, ਸਾੜੀਜ਼, ਲਹਿੰਗਾਸ, ਡਰੈਸਸ, ਸਭ ਇੱਕ ਨਾਲ ਇੱਕ ਫ੍ਰੀ, ਨਾਲ smart watch free, ਬਿਲਕੁਲ ਫ੍ਰੀ।
sir, smart watch ਬਿਲਕੁਲ ਫ੍ਰੀ।
ਸ਼ਿਮਰ ਇੱਕ ਨਾਲ ਇੱਕ ਫ੍ਰੀ, ਨਾਲ ਸਮਾਰਟ ਵਾਚ ਫ੍ਰੀ। ਡਿਜ਼ਾਈਨਰ ਬਨਾਰਸੀ ਜਿੰਨੀ ਕਲੈਕਸ਼ਨ ਸਭ ਇੱਕ ਨਾਲ ਇੱਕ ਫ੍ਰੀ, ਨਾਲ ਨਾਲ ਦਵਾਂਗੇ ਸਮਾਰਟ ਵਾਚ।
ਸਰ, ਕੀ ਹੋ ਗਿਆ ਤੁਹਾਨੂੰ?
ਆ ਦੇਖੋ ਜੀ ਸਾਡੀ ਕੋਟ ਸੈਟ ਦੀ ਰੇਂਜ ਚੌਦਾਂ ਸੌ ਨੱਬੇ, ਇੱਕ ਨਾਲ ਇੱਕ ਫ੍ਰੀ, ਨਾਲ ਦਵਾਂਗੇ ਸਮਾਰਟ ਵਾਚ, ਇਹ ਵੀ ਬਿਲਕੁਲ ਫ੍ਰੀ।
ਇਹ ਵੀ ਬਿਲਕੁਲ ਫ੍ਰੀ।
ਆ ਦੇਖੋ ਜੀ ਸਾਡਾ ਡਿਜ਼ਾਈਨਰ ਡਰੈਸਸ ਦਾ ਕਨਸੈਪਟ, ਸਭ ਡਿਜ਼ਾਈਨਰ ਪੀਸਸ, ਸਭ ਇੱਕ ਨਾਲ ਇੱਕ ਫ੍ਰੀ, ਨਾਲ ਦਵਾਂਗੇ ਸਮਾਰਟ ਵਾਚ ਫ੍ਰੀ। ਇਹ ਦੇਖੋ ਮੈਮ ਡਿਜ਼ਾਈਨਰ ਸਿਲਕ ਦੀ ਰੇਂਜ ਛੇ ਸੌ ਨੱਬੇ ਰੁਪਏ, ਨਾਲ ਸਮਾਰਟ ਵਾਚ।
ਸਰ, ਇਹ ਵੀ
ਇਹ ਵੀ ਸਰ ਸਭ ਕੁਝ ਇੱਕ ਨਾਲ ਇੱਕ ਫ੍ਰੀ। ਮੈਮ ਤੈਅ ਲਗਾਉਣ ਦਾ ਵੀ ਟਾਈਮ ਨਹੀਂ ਹੈ, ਸਵੇਰੇ ਸੱਤ ਵਜੇ ਜਾਂਦੇ ਹਾਂ, ਰਾਤੀ ਗਿਆਰਾਂ ਵਜੇ ਜਾਂਦੇ ਹਾਂ।
ਇੱਕ ਦੇ ਨਾਲ ਇੱਕ।
ਇਹ ਸਾਰੀ ਆਈਟਮਸ ਹੁਣ ਐਵੇਂ ਦਿਖਾਵਾਂਗੇ, ਸਭ ਡਿਜ਼ਾਈਨ ਸਭ ਇੱਕ ਨਾਲ ਇੱਕ ਫ੍ਰੀ, ਨਾਲ ਸਮਾਰਟ ਵਾਚ।
ਵਾਓ
ਲਹਿੰਗਾ ਸਾਰੇ ਇੱਕ ਨਾਲ ਇੱਕ free, all designer unbelievable range,
sir, ਹੋ ਹੀ ਨਹੀਂ ਸਕਦਾ ਇਹ ਤਾਂ ਇੱਕ ਦੇ ਨਾਲ ਇੱਕ ਫ੍ਰੀ।
ਇੱਕ ਦੇ ਨਾਲ ਇੱਕ ਫ੍ਰੀ। ਜੇ ਇੱਕ ਲਓਗੇ ਤਾਂ ਅੱਧੇ ਪੈਸੇ ਲਵਾਂਗੇ, ਨਾਲ ਦਵਾਂਗੇ smart watch. All designer branded suit ਸਭ ਇੱਕ ਨਾਲ ਇੱਕ ਫ੍ਰੀ, ਨਾਲ ਸਮਾਰਟ ਵਾਚ ਫ੍ਰੀ।
ਓਏ ਹੋਏ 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 ਹੋਏ, ਬਲੈਕ ਵਿੱਚ ਵੀ ਇੱਕ ਨਾਲ ਇੱਕ।
ਬਲੈਕ ਦੀ ਤਾਂ ਬਲੈਕ ਹਮੇਸ਼ਾ ਹੀ ਰਹਿੰਦੀ ਹੈ ਮੈਮ, ਸਮਾਰਟ ਵਾਚ ਨਾਲ ਦੇਣੀ ਹੈ ਹੁਣ।
ਤੇ ਸਰ,
ਇਹ ਸਾਰੇ designs, multiple designs, all girlish cotton designer kurtis, ਨਾਲ ਸਮਾਰਟ ਵਾਚ।
ਇਹ ਵੀ ਇੱਕ ਦੇ ਨਾਲ ਇੱਕ free.
ਜਿਹੜੇ ਸਾਡੀ ਵੀਡੀਓ ਸ਼ੇਅਰ ਕਰਨਗੇ, ਉਹ ਆਣ ਜਾਂ ਨਾ ਆਣ, ਉਹਨਾਂ ਚੋਂ ਲੱਕੀ ਡਰਾਅ ਕੱਢ ਕੇ ਪੰਦਰਾਂ ਬੰਦਿਆਂ ਨੂੰ ਅਸੀਂ ਇਹ ਸੂਟ ਗਿਫਟ ਕਰਾਂਗੇ, ਨਾਲ ਉਹਨਾਂ ਦੇ ਘਰ ਵੀ ਭੇਜਾਂਗੇ ਬਿਲਕੁਲ ਫ੍ਰੀ ਦੇ ਵਿੱਚ।
ਸਰ, ਬਿਲਕੁਲ ਫ੍ਰੀ ਦੇ ਵਿੱਚ। ਸਰ, ਪਾਕਿਸਤਾਨੀ ਕਨਸੈਪਟ ਹੈ।
ਪਾਕਿਸਤਾਨੀ ਕਨਸੈਪਟ ਹੈ, ਵਿਦ ਲੇਸਸ ਹੈ, ਇਹ ਗਿਫਟ ਦਵਾਂਗੇ ਅਸੀਂ।
ਸੋ ਫਟਾਫਟ ਵੀਡੀਓ ਨੂੰ ਸ਼ੇਅਰ ਕਰ ਦਿਓ ਜੇ ਤੁਹਾਨੂੰ ਵੀ ਚਾਹੀਦੇ ਨੇ ਇਹ ਸੂਟ ਬਿਲਕੁਲ ਫ੍ਰੀ। ਤੁਸੀਂ ਇੱਥੋਂ ਕੁਝ ਖਰੀਦੋ ਚਾਹੇ ਨਾ ਖਰੀਦੋ, ਤੁਸੀਂ ਵਿਜ਼ਿਟ ਕਰੋ ਚਾਹੇ ਨਾ ਕਰੋ, ਬਸ ਘਰ ਬੈਠ ਕੇ ਵੀਡੀਓ ਨੂੰ ਕਰ ਦਿਓ ਸ਼ੇਅਰ ਜੇ ਤੁਹਾਨੂੰ ਚਾਹੀਦੇ ਨੇ ਇਹ ਸੂਟ ਬਿਲਕੁਲ ਫ੍ਰੀ ਦੇ ਵਿੱਚ।
ਮੈਮ ਸਾਡੀ ਡਿਜ਼ਾਈਨਰ ਕਲੈਕਸ਼ਨ, ਸਾਰੇ ਡਿਜੀਟਲ ਪ੍ਰਿੰਟਡ ਸੂਟਸ, ਸਭ ਇੱਕ ਨਾਲ ਇੱਕ ਫ੍ਰੀ, ਨਾਲ ਦਵਾਂਗੇ ਸਮਾਰਟ ਵਾਚ। ਮਨੀਸ਼ ਮਲਹੋਤਰਾ, ਸਬਿਆਸਾਚੀ, ਆਲ ਡਿਜ਼ਾਈਨਰ ਜਿੰਨੇ ਵੀ ਪੀਸਸ ਹੈ, ਸਭ ਦੇ ਸਭ ਦੇ ਉੱਪਰ ਡਿਸਕਾਊਂਟ ਹੈ ਮੈਮ,
ਸਰ, ਕੀ ਹੋਇਆ ਤੁਹਾਨੂੰ? ਠੀਕ ਹੋ ਤੁਸੀਂ?
ਸਭ ਬੈਨੀਫਿਟ ਦੇਣਾ ਹੈ। Saakshaat Saakshaat ਹੋ ਜਾਣੀ ਚਾਹੀਦੀ ਹੈ ਸਾਰੇ ਬਾਜ਼ਾਰ 'ਚ,
ਵਾਕਈ ਜੀ, ਤੁਸੀਂ ਦੇਖੋ ਨਾਲ ਸਮਾਰਟ ਵਾਚ ਵੀ ਬਿਲਕੁਲ ਪੱਕਾ ਦੇਣੀ ਪੈਣੀ ਸਰ ਤੁਹਾਨੂੰ ਨਾਲ।
ਨਾਲ ਸਮਾਰਟ ਵਾਚ ਦਵਾਂਗੇ। ਲਾਈਫ ਲਾਈਫ ਟਾਈਮ ਓਪਰਚੁਨਿਟੀ ਹੈ। ਸਭ ਡਿਜ਼ਾਈਨਰ, ਆਲ ਮਾਨਿਆ, ਰਾਸ, ਆਜ ਸੱਚ, ਸਭ ਬ੍ਰਾਂਡਡ ਸੂਟ ਇੱਕ ਨਾਲ ਇੱਕ ਫ੍ਰੀ, ਨਾਲ ਦਵਾਂਗੇ ਸਮਾਰਟ ਵਾਚ।
ਸਰ, ਪੂਰਾ ਸਟੋਰ ਲੁਟਾਉਣ ਦਾ ਇਰਾਦਾ ਹੈਗਾ ਤੁਹਾਡਾ?
ਪੂਰਾ ਸਟੋਰ, ਸੂਟ, ਸਾੜੀਜ਼, ਲਹਿੰਗਾਸ, ਡਰੈਸਸ, ਜੋ ਵੀ ਚੀਜ਼ਾਂ ਨੇ ਸਭ ਦੇ ਉੱਪਰ ਇੱਕ ਨਾਲ ਇੱਕ ਫ੍ਰੀ, ਨਾਲ ਸਮਾਰਟ ਵਾਚ ਫ੍ਰੀ,
ਵਾਓ, ਤੁਸੀਂ ਦੇਖੋ ਜੀ ਸੂਟ ਕਿੰਨੇ ਸੋਹਣੇ ਸੋਹਣੇ ਰੱਖੇ ਹੋਏ ਇਹਨਾਂ ਨੇ।
ਸਭ ਡਿਜ਼ਾਈਨਰ ਕਲੈਕਸ਼ਨ। ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ ਹੈ, ਮਾਲ ਬਹੁਤ ਖੁੱਲਿਆ ਹੋਇਆ ਹੈ, ਇਸ ਕਰਕੇ ਐਵੇਂ ਦਿਖਾ ਰਹੇ ਹਾਂ ਤੁਹਾਨੂੰ। ਜਿੰਨਾ ਬੈਨੀਫਿਟ ਲੈ ਸਕਦੇ ਹੋ ਲੈ ਲਓ ਸੇਲ ਦੇ ਵਿੱਚ।
ਤੇ ਸੋ ਦੇਖੋ ਜੀ, ਤੁਸੀਂ ਚੈੱਕ ਕਰੋ ਕਿੰਨੇ ਵਧੀਆ ਵਧੀਆ ਡਿਜ਼ਾਈਨ। ਓਏ ਹੋਏ ਹੋਏ, ਇਹ ਵੀ ਇੱਕ ਦੇ ਨਾਲ ਇੱਕ ਫ੍ਰੀ।
ਆਲ ਡਿਜ਼ਾਈਨਰ ਕਲੈਕਸ਼ਨ, ਸਭ ਬੁਟੀਕ ਪ੍ਰੋਡਕਟਸ, ਸਭ ਇੱਕ ਨਾਲ ਇੱਕ ਫ੍ਰੀ, ਨਾਲ ਸਮਾਰਟ ਵਾਚ ਫ੍ਰੀ। ਦਸ ਹਜ਼ਾਰ ਦੀ ਸ਼ਾਪਿੰਗ ਐਂਡ ਅਬਵ ਦੇ ਉੱਪਰ ਤੁਹਾਨੂੰ ਸਮਾਰਟ ਵਾਚ ਵੀ ਮਿਲੇਗੀ। ਜਿੰਨੀ ਜਲਦੀ ਆ ਸਕਦੇ ਹੋ ਆ ਜਾਓ। ਸਾਡਾ ਐਡਰੈਸ ਹੈ Saakshaat ਕੁਮਾਰ ਮੰਡੀ ਚੌਂਕ, ਲੁਧਿਆਣਾ। ਸਾਡਾ ਫੋਨ ਨੰਬਰ ਹੈ ਨੌਂ ਅੱਠ ਇੱਕ ਪੰਜ ਤਿੰਨ ਸੱਤ ਛੇ ਸੱਤ ਛੇ ਸੱਤ।
ਸਰ, ਦਸ ਹਜ਼ਾਰ ਦਾ ਬਿੱਲ ਤਾਂ ਉਦਾਂ ਹੀ ਬਣ ਜਾਣਾ ਜੇ ਹਿਸਾਬ ਨਾਲ ਤੁਸੀਂ ਸਾਰੀਆਂ ਆਫਰਾਂ ਲਗਾਈਆਂ ਹੋਈਆਂ ਨੇ।
ਤੇ ਅਸੀਂ ਸਭ ਨੂੰ ਫਾਇਦਾ ਹੀ ਦੇਣਾ ਮੈਮ।
ਫਟਾਫਟ ਵੀਡੀਓ ਨੂੰ ਕਰ ਦਿਓ ਸ਼ੇਅਰ, ਜਿਹੜੇ ਭੈਣ ਭਰਾਵਾਂ ਦੇ ਘਰੇ, ਜਿਹੜੇ ਤੁਹਾਡੇ ਫਰੈਂਡਸ ਦੇ ਘਰੇ ਵਿਆਹ ਹੈਗਾ, ਉਹਨਾਂ ਦਾ ਫਾਇਦਾ ਹੋ ਸਕੇ, ਉਹ ਵੀ ਇੰਨੇ ਡਿਜ਼ਾਈਨਰ ਕਲੈਕਸ਼ਨ ਪਾ ਕੇ ਆਪਣੇ ਵਿਆਹ ਦੇ ਵਿੱਚ ਘੁੰਮ ਸਕਣ। Thank you ਜੀ, ਮਿਲਾਂਗੇ ਤੁਹਾਨੂੰ ਅਗਲੇ।